ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੂੜੀ ਦਾ ਸੀਜ਼ਨ ਆ ਗਿਆ ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਦੱਸਿਓ ਤੂੜੀ ਦੀ ਟਰਾਲੀ ਦਾ ਰੇਟ ਕੀ ਆ ਤੇ ਮਜ਼ਦੂਰਾਂ ਨੂੰ ਕੀ ਰੇਟ ਤੂੜੀ ਮਿਲਦੀ ਆ। ਆਪਾਂ ਨੇ ਬਹੁਤ ਨਾਅਰੇ ਲਾਏ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਹੁਣ ਵਾਕਈ ਤੁਸੀਂ ਦੱਸਿਓ ਕਿ ਜਿਹੜਾ ਅਸੀਂ ਨਾਅਰਾ ਲਾਇਆ ਉਹਨੂੰ ਕੋਈ ਮੰਨਦਾ ਵੀ ਹੈ ਕਿ ਇਕੱਲਾ ਉਹ ਨਾਅਰਾ ਅਸੀਂ ਊਂ ਹੀ ਲਾਉਂਦੇ ਆ ਦਿਖਾਵੇ ਵਾਸਤੇ? ਸੋ ਤੂੜੀ ਦਾ ਰੇਟ ਵੀ ਦੱਸੋ ਤੁਹਾਡੇ ਕੀ ਆ, ਟਰਾਲੀ ਦਾ ਰੇਟ ਕੀ ਚੱਲਦਾ, ਤੂੜੀ ਦੀ ਟਰਾਲੀ ਦਾ ਕੀ ਰੇਟ ਆ ਤੇ ਮਜ਼ਦੂਰਾਂ ਨੂੰ ਕੀ ਰੇਟ ਤੂੜੀ ਮਿਲਦੀ ਆ ਜੀ, ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਤੇ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।